ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਬਠਿੰਡਾ ਦੇ ਪਿੰਡ ਬਠਿੰਡਾ ਤੇ ਤਲਵੰਡੀ ਸਾਬੋ ਦੇ ਵਿਚਾਲੇ ਪੈਂਦੇ ਪਿੰਡ ਜੋਧਪੁਰ ਪਾਖਰ ਦੇ ਵਿੱਚ ਮੌਜੂਦ ਹਾਂ। ਇੱਥੇ ਅੱਜ ਕਿਸਾਨ ਧਰਨੇ ਤੇ ਬੈਠੇ ਆ, ਸਾਹਮਣੇ ਕਿਸਾਨ ਬੈਠੇ ਆ ਤੇ ਇਧਰਲੇ ਪਾਸੇ ਜਿਹੜੀ ਹੈਗੀ ਹੈ ਪੁਲਿਸ ਹੈਗੀ ਹੈ, ਪੁਲਿਸ ਫੋਰਸ ਲੱਗੀ ਹੋਈ ਹੈ ਪੂਰੀਆਂ ਤਿਆਰੀਆਂ ਦੇ ਵਿੱਚ, ਆਪਣੀਆਂ ਗੱਡੀਆਂ ਜਿੰਨੇ ਵੀ ਹੈਗੇ ਆ, ਵਾਟਰ ਕੈਨਨ ਵਗੈਰਾ ਸਾਰਾ ਕੁਝ ਲੈ ਕੇ ਇੱਥੇ ਖੜੀ ਹੈ ਇਸ ਨਹਿਰ ਤੇ ਜਿਹੜੀ ਜੋਧਪੁਰ ਪਾਖਰ 'ਚ ਪੈਂਦੀ ਹੈ। ਮੁੱਦਾ ਇਹ ਹੈ ਕਿ ਇੱਥੇ ਇੱਕ ਗੈਸ ਪਾਈਪਲਾਈਨ ਪੈਣੀ ਹੈ, ਪ੍ਰਾਈਵੇਟ ਕੰਪਨੀ ਦੀ ਗੈਸ ਪਾਈਪਲਾਈਨ ਹੈ, ਉਹ ਪੈਣੀ ਹੈ ਤੇ ਉਹਦੇ ਮੁਆਵਜ਼ੇ ਨੂੰ ਲੈ ਕੇ ਅੱਜ ਕਿਸਾਨ ਜਿਹੜੇ ਹੈਗੇ ਆ ਉਹ ਧਰਨੇ ਤੇ ਬੈਠੇ ਆ ਇੱਥੇ। ਉਹਨਾਂ ਦੀ ਮੰਗ ਹੈ ਕਿ ਸਾਨੂੰ ਜਿਹੜਾ ਇਹਦਾ ਵਾਜਿਬ ਮੁਆਵਜ਼ਾ ਦਿੱਤਾ ਜਾਵੇ। ਸੋ ਇਸ ਕਰਕੇ ਕੰਮ ਜਿਹੜਾ ਹੈਗਾ ਇੱਕ ਵਾਰ ਰੋਕ ਦਿੱਤਾ ਗਿਆ ਜਿਹੜਾ ਪਾਈਪਲਾਈਨ ਦਾ, ਤੇ ਇਧਰਲੇ ਪਾਸੇ ਜਿਹੜੇ ਹੈਗੇ ਆ ਪੁਲਿਸ ਸਾਹਮਣੇ ਖੜੀ ਹੈ ਤੇ ਇਧਰਲੇ ਪਾਸੇ ਕਿਸਾਨ ਬੈਠੇ ਹੈਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਹੈ। ਤੇ ਤੁਹਾਨੂੰ ਦੱਸ ਦਈਏ ਕੁਝ ਦਿਨ ਪਹਿਲਾਂ ਇੱਥੇ ਭਾਰਤਮਾਲਾ ਰੋਡ ਨੂੰ ਲੈ ਕੇ ਵੀ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਝੜਪ ਹੋ ਗਈ ਸੀਗੀ, ਜਿਹਦੇ ਵਿੱਚ ਕਿਸਾਨਾਂ ਨੂੰ ਵੀ ਸੱਟਾਂ ਲੱਗੀਆਂ ਸੀ ਤੇ ਪੁਲਿਸ ਨੂੰ ਵੀ ਜਿਹੜੀਆਂ ਸੱਟਾਂ ਲੱਗੀਆਂ ਸੀਗੀਆਂ ਉਹਦੇ ਵਿੱਚ। ਸੋ ਅੱਜ ਫਿਰ ਇਸ ਗੈਸ ਪਾਈਪ ਨੂੰ ਲੈ ਕੇ, ਪਾਈਪਲਾਈਨ ਨੂੰ ਲੈ ਕੇ
ਉਹ ਅੱਗ ਬੁਝਾਉਣ ਜਾਂਦੇ ਸੀ, ਪਿੰਡਾਂ 'ਚ ਜਾਂਦੇ ਸੀ, ਖੇਤਾਂ 'ਚ ਜਾਂਦੇ ਸੀਗੇ।
ਆਹ ਤੁਸੀਂ ਦੇਖੋ ਕਿਸਾਨ ਜਿਹੜੇ ਹੈਗੇ ਆ ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਕੀਤਾ ਗਿਆ ਕਿਸਾਨਾਂ ਵੱਲੋਂ।
ਸਾਰੇ ਅਫਸਰ ਜਾਂਦੇ ਸੀ ਖੇਤਾਂ ਦੇ ਵਿੱਚ, ਹੋਊਗੀ, ਤੁਹਾਡੇ ਤੇ ਪਰਚਾ ਹੋਊਗਾ। ਤੇ ਅੱਗ ਆਹ ਜਿਹੜੀਆਂ ਗੱਡੀਆਂ ਇੱਥੇ ਲਾਈਆਂ ਖੜੀਆਂ ਪਾਣੀ ਵਾਲੀਆਂ, ਖੇਤਾਂ ਦੇ ਵਿੱਚ ਜਾਂਦੀਆਂ ਸੀਗੀਆਂ, ਪਰ ਜੇ ਕਿਸੇ ਦੇ ਹੁਣ ਘਰੇ
ਗੱਲਬਾਤ ਅਜੇ ਚੱਲ ਰਹੀ ਹੈ।
ਇਹ ਜਿੰਨਾ ਚਿਰ ਸਾਡੀ ਐ ਸਾਰੀਆਂ ਗੱਲਾਂ ਹੱਕੀ ਮੰਗਾਂ ਮੰਨਦੇ ਨਹੀਂ, ਸਾਡੇ ਸਾਰੇ ਸਮਾਨ ਵਾਪਸ ਕਰਨ, ਸਾਡਾ ਮੋਰਚਾ ਉਵੇਂ ਜਾਰੀ ਰਹੂਗਾ। ਤੇ ਜਿੰਨਾ ਚਿਰ ਸਾਡੇ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਮਝੌਤੇ ਮੁਤਾਬਕ ਪੈਸੇ ਨਹੀਂ ਪੈਂਦੇ, ਓਨਾ ਚਿਰ ਸਾਡਾ ਘੋਲ ਜਾਰੀ ਰਹੂਗਾ।
ਹੁਣ ਹੋਈ ਹੈ ਗੱਲ ਤੁਹਾਡੀ ਕਿਸੇ?
ਹੁਣ ਉਹ ਕਹਿੰਦੇ ਆ ਵੀ ਗੱਲ ਅਸੀਂ ਸਾਰੀਆਂ ਮੰਗਾਂ ਤੁਹਾਡੀਆਂ ਕਰਦੇ ਆ, ਕੱਲ੍ਹ ਨੂੰ ਕੰਪਨੀ ਨੂੰ ਵਿੱਚ ਬਹਾ ਕੇ ਕੰਪਨੀ ਨਾਲ ਜਿਹੜਾ ਸਮਝੌਤਾ ਉਹ ਵੀ ਸਿਰੇ ਚੜਾਉਂਦੇ ਆ। ਉਹ ਚੜਾਉਂਦੇ ਆ ਨਹੀਂ ਚੜਾਉਂਦੇ ਗਾਂਹ ਦੀਆਂ ਗੱਲਾਂ।
ਤਿਆਰੀ 'ਚ ਆਇਆ ਪੂਰੀ ਕੀ ਕਿਵੇਂ ਕਹਿ?
ਦੇਖੋ, ਇਹ ਤਿਆਰੀ 'ਚ ਰਹਿੰਦੇ, ਅਸੀਂ ਵੀ ਤਿਆਰੀ 'ਚ ਰਹਿੰਦੇ ਹਮੇਸ਼ਾ। ਇਹ ਤਾਂ ਸਾਡਾ ਕੋਈ ਦਿਨ ਨਹੀਂ ਟੱਪਦਾ। ਇਹ ਤਾਂ ਦੁੰਨੇ ਵਾਲੇ ਵੇਲੇ ਵੀ ਤਿਆਰ ਸੀ, ਇਹ ਰਾਏਕੇ ਕਲਾਂ ਵੀ ਤਿਆਰ ਸੀ, ਇਹ ਲੁਧਿਆਣੇ 'ਚ ਵੀ ਤਿਆਰ ਸੀ, ਇਹ ਮਲੇਰਕੋਟਲੇ ਵੀ ਤਿਆਰ ਸੀ। ਪਰ ਮੁੜ ਕੇ ਜਿਵੇਂ ਉਹ ਕਿਸੇ ਲਿਖਾਰੀ ਦੀ ਕਹਾਵਤ ਹੈ ਚੰਗੀ ਵੀ ਜਗਰ ਜਬਰ ਨਾਕਾਮੀ ਹੋਰ ਜਬਰ ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਉਹ ਕਹਾਣੀ ਕਰਨਾ ਜਬਰ ਤੇ ਮੂੰਹ ਦੀ ਖਾਣੀ। ਇਹ ਜ਼ਬਰ ਕਰਦੇ ਆ, ਮੁੜ ਕੇ ਮੂੰਹ ਦੀ ਖਾਂਦੇ ਆ, ਸਾਡੇ ਨਾਲ ਸਮਝੌਤਾ ਕਰਦੇ ਆ, ਉਹ ਸਮਝੌਤੇ ਨੂੰ ਫੇਰ ਲਮਕਾਉਂਦੇ ਆ, ਫੇਰ ਗੱਲਾਂ ਚੱਲਦੀਆਂ ਜਾਣੀਆਂ। ਇਹਨਾਂ ਦੀ ਨੀਤ 'ਚ ਖੋਟ ਬਾਰ-ਬਾਰ ਦਿਸ ਰਿਹਾ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਪੱਖੀ ਹੈ। ਜਿਹੜੇ ਸਰਕਾਰ ਦਾ, ਭਗਵੰਤ ਮਾਨ ਦੀ ਸਰਕਾਰ ਦਾ ਲੋਕਾਂ ਨੂੰ ਭੁਲੇਖਾ ਸੀ, ਉਹ ਭੁਲੇਖਾ ਦੂਰ ਹੋ ਗਿਆ ਵੀ ਨਹੀਂ ਇਹ ਵੀ ਦੂਜਿਆਂ ਨਾਲੋਂ ਘੱਟ ਨਹੀਂ ਸਗਾ, ਉਦੋਂ ਗਾਂਹ ਹੈ, ਦੂਜਿਆਂ ਨੂੰ ਚੰਗਾ ਕਹਾਤਾ ਇਹਨੇ।
ਹੁਣ ਤੁਹਾਡੇ ਬੰਦੇ ਤੇ ਸਮਾਨ ਮੋੜਨੇ ਆ ਇਹਨਾਂ ਨੇ, ਫਿਰ ਤੁਸੀਂ
ਬੰਦੇ ਤੇ ਸਮਾਨ ਵੀ ਮੋੜਨਾ, ਕੰਮ ਵੀ ਬੰਦ ਕਰਨਾ। ਜਿੰਨਾ ਚਿਰ ਮੁਆਵਜ਼ਾ ਨਹੀਂ ਪੈਂਦਾ ਓਨਾ ਚਿਰ ਕੰਮ ਨਹੀਂ ਅਸੀਂ ਚੱਲਣ ਦਿੰਦੇ।
ਨਹੀਂ, ਮੁਆਵਜ਼ਾ ਮਨਾ ਕਰਦੇ, ਘੱਟ ਦਿੰਦੇ ਆ ਜੀ, ਕੀ ਕਰਦੇ ਆ?
ਘੱਟ ਦਿੰਦੇ ਆ, ਹਾਂ, ਕਿਉਂਕਿ ਚੌਵੀ ਲੱਖ ਇਹਨਾਂ ਨੇ ਆਪ ਹੀ ਕਿਹਾ ਹੋਇਆ ਵੀ ਚੌਵੀ ਲੱਖ ਏਕੜ ਦਾ ਮੁਆਵਜ਼ਾ ਦੇਵਾਂਗੇ, ਇਹਨਾਂ ਦੇ ਕਾਗਜ਼ਾਂ ਮੁਤਾਬਕ ਹੈ ਤੇ ਇਹ ਲਾਗੂ ਹੋ ਚੁੱਕਾ ਹੈ। ਇਸੇ ਗੈਸ ਪਾਈਪਲਾਈਨ ਤੇ ਵੀ ਪਿਛਲੇ ਜਗਾਰਾਮ ਤੀਰਥ ਪਿੰਡ ਹੈ, ਉਹਦੇ ਵਿੱਚ ਲਾਗੂ ਹੋ ਚੁੱਕਿਆ, ਕੌਰਿਆਣੇ 'ਚ ਲਾਗੂ ਹੋ ਚੁੱਕਿਆ, ਤੇ ਇੱਥੇ ਆਹ ਕੁਛ ਏਰੀਆ ਜਿਹੜਾ ਰਹਿੰਦਾ ਪੰਦਰਾਂ ਵੀਹ ਪਿੰਡਾਂ ਦਾ, ਇਹ ਨਹੀਂ ਪੂਰਾ ਦਿੱਤਾ ਇਹਨਾਂ ਨੂੰ, ਕਿਸੇ ਨੂੰ ਪੰਜ ਸੱਤ ਲੱਖ ਦਿੱਤਾ ਹੈ। ਇਹ ਉਹਨਾਂ ਨੇ ਵਾਅਦਾ ਕੀਤਾ ਵੀ ਇਹਨਾਂ ਦੇ ਪੂਰੇ ਕਰਾਂਗੇ। ਆ ਦੂਜੀ ਤੇਲ ਪਾਈਪਲਾਈਨ ਨਿਕਲੀ ਆ, ਉਹ ਕੱਲ੍ਹ ਹੀ ਇੱਥੇ ਪਾਈ ਜਾਂਦੇ ਆ, ਉਹਨਾਂ ਤੇ ਵੀ ਉਹ ਸਮਝੌਤਾ ਇਹੀ ਚੌਵੀ ਲੱਖ ਵਾਲਾ ਲਾਗੂ ਹੋਇਆ ਵਾ, ਪਰ ਇਹ ਗੇਲ ਨੇ ਪਾਈਪਲਾਈਨ ਪਾਈ, ਉਹ ਉਹਦੇ ਤੇ ਛੱਤੀ ਲੱਖ ਦਿੱਤਾ ਹੋਇਆ। ਇਹਨਾਂ ਨੂੰ ਇਸ ਕਰਕੇ ਜਾਣਬੁੱਝ ਕੇ ਅਸਲ ਵਿੱਚ ਸਾਡੇ ਖੱਜਲ ਖੁਆਰ ਕੀਤਾ ਜਾ ਰਿਹਾ।
ਆਪਾਂ ਚੌਵੀ ਲੱਖ ਕਹਿੰਦੇ ਤੇ ਇਹ ਕਿੰਨਾ ਕਹਿੰਦੇ ਆ ਜੀ ਹੁਣ?
ਨਹੀਂ, ਇਹ ਤਾਂ ਕਹਿੰਦੇ ਦੇਵਾਂਗੇ ਚੌਵੀ, ਪਰ ਦੇ ਨਹੀਂ ਰਹੇ।
ਫਿਰ ਕੀ ਹੋ ਫਿਰ ਕੀ ਰਹਿ ਗਿਆ ਜੀ?
ਜੇ ਦੇਣ ਮੁੱਕਦੀ ਆ ਗੱਲ, ਇਹ ਜਾਣ ਕੇ ਨਹੀਂ ਨਾ ਇਹਨਾਂ ਦੇ ਖੱਜਲ ਖੁਆਰ ਕਰਦੇ ਆ, ਕੱਲੀਆਂ ਗੱਲਾਂ ਬਣਾਉਂਦੇ ਆ।
ਅੱਛਾ, ਦਿੰਦੇ ਨਹੀਂ ਹਜੇ, ਹਜੇ ਗੱਲਾਂ ਜੀ ਆ, ਗੱਲਾਂ ਹੀ ਆ ਹਜੇ। ਠੀਕ ਹੈ ਜੀ,
ਨਹੀਂ, ਇਹ ਮਸਲਾ ਇ- ਇੱਥੇ ਹੀ ਭਖਿਆ ਹੋਇਆ ਜਾਂ ਕਿਤੇ ਹੋਰ ਵੀ ਹੈ ਜੀ ਕੋਈ?
ਤਾਂ
ਇੱਥੇ ਹੀ ਆ, ਇੱਥੇ ਮੇਨ ਮਸਲਾ ਹੈ।
ਤਾਂ ਦੋਸਤੋ ਇਹ ਜਿਹੜਾ ਮੁਆਵਜ਼ੇ ਦਾ ਰੜਕਾ, ਮੁਆਵਜ਼ਾ ਇਹਨਾਂ ਨੇ ਕਿਹਾ ਕਿ ਮੁਆਵਜ਼ੇ ਦੇ ਕਹਿ ਰਹੇ ਆ ਵੀ ਮੁਆਵਜ਼ਾ ਦੇਵਾਂਗੇ, ਚੌਵੀ ਲੱਖ ਦੀ ਗੱਲ ਹੋਈ ਵੀ ਆ, ਪਰ ਦੇ ਨਹੀਂ ਰਹੇ ਕਹਿੰਦੇ, ਹਜੇ ਕਾਗਜ਼ਾਂ ਦੇ ਵਿੱਚ ਹੈਗਾ, ਸਿਰਫ ਸਾਨੂੰ ਸਿਰਫ ਗੱਲਾਂ ਦੇ ਵਿੱਚ ਲਮਕਾਇਆ ਜਾ ਰਿਹਾ। ਸੋ ਇਸ ਕਰਕੇ ਧਰਨੇ ਦੇ ਜਿਹੜੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਯੂਨੀਅਨ ਵੱਲੋਂ ਅੱਜ ਇਹ ਇਕੱਠ ਕੀਤਾ ਗਿਆ ਕਿ ਸਾਨੂੰ ਜਿਹੜਾ ਚੌਵੀ ਲੱਖ ਦੀ ਗੱਲ ਹੋਈ ਹੈ ਉਹ ਚੌਵੀ ਲੱਖ ਮਿਲੇ ਤੇ ਦੂਜਾ ਜਿਹੜਾ ਸਾਡੇ ਜਿਹੜੇ ਬੰਦੇ ਆ ਉਹਨਾਂ ਦੇ ਪਰਚੇ ਹੋਏ ਆ, ਜਿਹੜੇ ਬੰਦੇ ਉਹਨਾਂ ਕੋਲ ਹੈਗੇ ਉਹ ਸਾਨੂੰ ਵਾਪਸ ਕਰਨ। ਇਸ ਗੱਲ ਤੇ ਜਿਹੜਾ ਇਹ ਧਰਨਾ ਮੁੱਕੂਗਾ। ਬਾਕੀ ਦੇਖਦੇ ਹਾਂ ਕਿ ਹੁਣ ਕਿੰਨੀ ਦੇਰ ਧਰਨਾ ਚੱਲਦਾ। ਤੇ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਧਰਨਾ ਜਿਹੜਾ ਹੈਗਾ ਸਾਡਾ ਉਹ ਜਾਰੀ ਰਹੂਗਾ ਲਗਾਤਾਰ। ਮੁਆਵਜ਼ਾ ਤੇ ਜਿਹੜੇ ਹੈਗੇ ਆ ਪਰਚੇ ਜਿਹੜੇ ਹੋਏ ਆ ਉਹਨਾਂ ਤੋਂ ਕੈਂਸਲ ਕਰਾਉਣ ਦੇ ਤੱਕ ਗੱਲ ਮੁੱਕੂਗੀ, ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ। ਬਾਕੀ ਆਪਾਂ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਕੀ ਕਹਿੰਦੇ ਆ। ਤੇ ਐਸਪੀ ਸਿਟੀ ਹੈਗੇ ਇੱਥੇ ਕਿ ਕੀ ਜਿਹੜਾ ਮੁਆਵਜ਼ਾ ਹੈਗਾ ਅੱਜ ਇਹਨਾਂ ਨੂੰ ਮਿਲ ਜੂਗਾ ਜਾਂ ਫਿਰ ਇਸ ਨੂੰ ਟਾਈਮ ਲੱਗੂਗਾ, ਕਿਉਂਕਿ ਪ੍ਰਸ਼ਾਸਨ ਦਾ ਵੀ ਕਹਿਣਾ ਕਿ ਕੰਪਨੀਆਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਹੜੇ ਕੰਪਨੀਆਂ ਨੇ ਜਿਨ੍ਹਾਂ ਵੱਲੋਂ ਇਹ ਮੁਆਵਜ਼ਾ ਜਾਂ ਦਿੱਤਾ ਜਾਣਾ। ਬਾਕੀ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ, ਕੋਈ ਬੰਦਿਆਂ ਦੀ ਗੱਲ ਜਿਹੜੀ ਹੋ ਗਈ ਹੈ ਪਰਚਿਆਂ ਦੀ, ਉਹ ਪ੍ਰਸ਼ਾਸਨ ਦਾ ਕੰਮ ਹੈ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਪੂਰੀ ਹੈਗੀ ਹੈ ਤੇ ਇੱਧਰ ਆਪਾਂ ਗੱਲਬਾਤ ਕਰਦੇ ਹਾਂ, ਐਸਪੀ ਸਿਟੀ ਹੈਗੇ ਜਿਹੜੇ ਇੱਥੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਰੌਲਾ ਹੈਗਾ ਮੁੱਕੂਗਾ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈਗਾ ਕੰਪਨੀਆਂ ਦੇ ਤੇ ਵਿਚਾਲੇ ਇਹਨਾਂ ਦੇ ਕਿਸਾਨਾਂ ਦੇ।
ਅੰਦਰ ਤਾਂ ਨਹੀਂ ਬੈਠੇ
ਕਿੱਧਰ ਨੇ ਸਰ? ਇੱਧਰ ਆਉਣਗੇ ਜ਼ਿਆਦਾ। ਦੇਖ ਕਿੱਧਰ ਨੇ ਹੈਗੇ,
ਭਾਜੀ? ਕਿੱਧਰ ਬੈਠੇ ਆ? ਹੈਂ?
ਆਹ ਗੱਡੀ 'ਚ ਹੋਣਗੇ।
ਕੀ ਗੱਲ ਵਾਈਟ ਚੱਲੀ?
ਅੱਗੇ ਹੋਣਗੇ, ਅੱਗੇ ਦੇਖਦੇ। ਐਸਪੀ ਸਿਟੀ ਅੰਦਰ ਜੇ, ਠੀਕ ਹੈ। ਤਾਂ ਪੁਲਿਸ ਫੋਰਸ ਜਿਹੜੀ ਹੈਗੀ ਆ ਪੂਰੀ ਤਿਆਰੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ।
ਫੋਨ ਮਾਰਦਾ ਮੈਂ।
ਆ ਆ ਗਿਆ, ਆ ਗਏ, ਆ ਗਏ। ਕਿੱਧਰ ਨੇ? ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜੇ ਅਧਿਕਾਰੀ ਇੱਥੇ ਪੁਲਿਸ ਅਧਿਕਾਰੀ ਮੌਜੂਦ ਨੇ ਕਿ ਇਸ ਮਸ ਕੀ ਹੱਲ ਹੈ ਇਸ ਮਸਲੇ ਦਾ, ਕਿੰਨਾ ਕੁ ਟਾਈਮ ਲੱਗਣਾ ਇਸ ਚੀਜ਼ ਨੂੰ, ਕਿਉਂਕਿ ਦੂਜੇ ਪਾਸੇ ਜਿਹੜੇ ਕਿਸਾਨ ਹੈਗੇ ਆ ਉਹ ਆਪਣੇ ਗੱਲ 'ਤੇ ਆਪਣੇ ਮੁੱਦੇ 'ਤੇ ਅੜੇ ਹੋਏ ਆ ਕਿ ਸਾਡੇ ਜਦੋਂ ਤੱਕ ਜਿਹੜੀਆਂ ਦੋ ਮੰਗਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਅਸੀਂ ਇਹੀ ਧਰਨਾ ਇਸੇ ਤਰ੍ਹਾਂ ਸਾਡਾ ਜਾਰੀ ਰਹੂਗਾ, ਚਾਹੇ ਸਾਨੂੰ ਬੈਠਣ ਲਗਾਤਾਰ ਬੈਠਣਾ ਪਵੇ, ਰਾਤ ਵੀ ਲਾਉਣੀ ਪਵੇ ਤਾਂ ਵੀ ਅਸੀਂ ਇੱਥੇ ਬੈਠੇ ਰਵਾਂਗੇ। ਪਰ ਦੂਜੇ ਪਾਸੇ ਆਪਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਦੋਂ ਤੱਕ ਸੰਭਾਵਨਾ ਹੈਗੀ ਹੈ ਜਿਹੜੇ ਗੱਲਬਾਤ ਕੀਤੀ ਗਈ ਹੈ ਕਿਸਾਨਾਂ ਦੇ ਨਾਲ ਮੁਆਵਜ਼ੇ ਦੀ। ਇੱਕ ਕੀ ਕਹਿੰਦੇ ਮੁਆਵਜ਼ਾ ਤੇ ਇੱਕ ਕਹਿੰਦੇ ਪਰਚੇ ਪਰਚੇ
ਸਾਡੇ ਬੰਦੇ ਛੱਡਣ ਤੇ ਸਾਡੇ ਸਮਾਨ ਮੋੜਨ ਤੇ ਸਾਡੇ ਮੁਆਵਜ਼ੇ ਜਿਹੜੇ ਗੈਸ ਪਾਈਪ ਦਾ ਰੋਕਣ।
ਹਾਂ ਹਾਂ ਤਾਂ ਇੱਕ ਤਾਂ ਜਿਹੜਾ ਗਿਆ ਕਹਿੰਦੇ ਸਾਡੇ ਜਿਹੜੇ ਬੰਦੇ ਅਰੈਸਟ ਕੀਤੇ ਆ ਉਹ ਵਾਪਸ ਕੀਤੇ ਜਾਣ, ਇੱਕ ਜਿਹੜਾ ਸਾਡਾ ਸਮਾਨ ਕੋਈ ਜ਼ਬਤ ਕੀਤਾ ਗਿਆ ਉਹ ਮੋੜਿਆ ਜਾਵੇ, ਤੇ ਇੱਕ ਜਿਹੜਾ ਹੈਗਾ ਸਾਡਾ ਮੁਆਵਜ਼ਾ ਬਣਦਾ ਹੈਗਾ ਜਿੰਨੀ ਗੱਲ ਹੋਈ ਸੀ ਉਹ ਦਿੱਤਾ ਜਾਵੇ।
ਮਨੀਸ਼ ਨੇ ਕਰ ਲਈ ਬਾਈਟ ਤੈਨੂੰ।
ਰਹਿਣ ਦਾ ਖੜਾ ਨਹਿਰ ਕਿਹੜੀ ਹੈ?
ਮਨੀਸ਼ ਨੂੰ ਪੁੱਛ ਲੈ।
ਆਵਾਜ਼ ਮਾਰਦੀ ਉਹਨੂੰ ਕਪਲ, ਆਵਾਜ਼ ਮਾਰਦੀ।
ਵਾਟਰ ਮਾਰਕ ਲੱਗਿਆ, ਵਾਟਰ ਮਾਰਕ ਲਾਇਆ, ਕਈ ਵਾਰ ਹੋਰ ਕੋਈ ਚ ਕਾਪੀ ਕਰ ਦਿੰਦੇ ਨਾ, ਇਸ ਕਰਕੇ ਲਾਈਵ 'ਚ ਲਾਈਵ 'ਚ ਰੱਖਿਆ। ਪੁੱਛਣਾ ਯਾਰ, ਮੈਂ ਕੱਟਦਾ ਯਾਰ, ਛੋਟੀ ਜਿਹੀ ਅੱਧੇ ਕੁ ਮਿੰਟ ਦੀ ਸਰ ਫਾਈਟ ਹੈ। ਐਸਪੀ ਸਿਟੀ ਸਾਡੇ ਨਾਲ ਮੌਜੂਦ ਨੇ ਕਿ
ਜਾਣਾ ਜੀ ਵਾਪਸ। ਹਾਂਜੀ ਸਰ, ਅੱਜ ਫੇਰ ਬੈਰੀਗੇਡ ਲਾਏ ਗਏ ਨੇ, ਫਿਰ ਕਿਹੜੇ ਪਿੰਡ ਹੈਗਾ ਇਹ? ਇੱਥੇ ਕਿਸਾਨ ਵੀ ਇਕੱਠੇ ਹੋਏ ਨੇ, ਤੁਸੀਂ ਵੀ ਆਏ ਹੋ।
ਇਹ ਲੇਲੇਵਾਲਾ ਪਿੰਡ ਦੇ ਵਿੱਚ ਜੀ ਐਸ ਪੀ ਐਲ ਜਿਹੜੀ ਇੱਕ ਗੈਸ ਪਾਈਪਲਾਈਨ ਦਾ ਇੱਕ ਇਸ਼ੂ ਚੱਲ ਰਿਹਾ, ਉਸ ਸੰਬੰਧ ਵਿੱਚ ਜਿਹੜੀ ਹੈਗੀ ਫੋਰਸ ਸਾਡੇ ਵੱਲੋਂ ਡਿਪਲੋਏ ਕੀਤੀ ਗਈ to maintain law and order.
ਹੂੰ ਹੂੰ
ਤੇ ਜਿਹੜੇ ਕਿਸਾਨ ਜਥੇਬੰਦੀ ਵਾਲੇ ਆਗੂ ਆਏ ਨੇ, ਸਾਡੀ ਇੱਕ ਟੀਮ ਲਗਾਈ ਹੋਈ ਹੈ ਤੇ ਨੈਗੋਸੀਏਸ਼ਨ ਜਿਹੜੀ ਕਰਕੇ ਡਾਇਲੋਗ ਰਾਹੀਂ ਇਹਨੂੰ ਜਿਹੜੇ ਸੋਲਵ ਕੀਤਾ ਜਾਊਗਾ।
ਹੂੰ ਕੋਈ ਗੱਲਬਾਤ ਹੋਈ ਇਹਨਾਂ ਨੇ ਕਿਸਾਨਾਂ ਨਾਲ?
ਹਾਂਜੀ ਹਾਂਜੀ ਸਾਡੀ ਗੱਲਬਾਤ ਚੱਲ ਰਹੀ ਲਗਾਤਾਰ ਇਹਨਾਂ ਨਾਲ ਤੇ we are trying to resolve it amicably.
ਹੂੰ
Sir ਉਹ ਕੋਈ ਜਿਹੜੇ ਮੁਆਵਜ਼ੇ ਦੀ ਗੱਲ ਕਰ ਰਿਹਾ, ਉਹ ਗੱਲਬਾਤ ਚੱਲ ਰਹੀ ਹੈ ਇਹਨਾਂ ਨਾਲ,
ਵਕਤ
ਹਾਂਜੀ ਹਾਂਜੀ ਜਿਹੜੇ ਕੰਪਨੀ ਵਾਲੇ ਮੁਲਾਜ਼ਮ ਨੇ ਜੀ ਐਸ ਪੀ ਐਲ ਦੇ, ਉਹ ਵੀ ਇੱਥੇ ਆਏ ਹੋਏ ਨੇ ਤੇ ਉਹ ਜਿਹੜੀ ਹੈਗੀ ਦੋਨਾਂ ਟੀਮਾਂ ਨਾਲ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵਾਲੇ ਵੀ ਇੱਥੇ ਨੇ। ਜੇ ਸਾਡੀ ਕੋਸ਼ਿਸ਼ ਹੈਗੀ ਵੀ ਇਹਨੂੰ ਰਿਜ਼ੋਲਵ ਕਰ ਲਿਆ ਜਾਵੇ।
ਕੁਝ ਕਿਸਾਨ ਗ੍ਰਿਫਤਾਰ ਤੇ ਸਮਾਨ ਇਹਨਾਂ ਦਾ ਕੁਝ ਹੈਗਾ, ਇਸ ਤਰ੍ਹਾਂ ਦਾ ਹੀ ਕੋਈ ਉਹ ਮੰਗ ਕਰ ਰਹੇ ਨੇ ਕਿ ਵੀ ਉਹ ਛੱਡਿਆ ਜਾਵੇ ਸਾਡੇ।
ਉਹ ਵੀ ਉਹ ਮੰਗਾਂ ਕਰ ਰਹੇ ਜੀ।
ਉਹ ਸਾਡੀ ਇੱਕ ਟੀਮ ਜਿਹੜੀ ਇਹਨਾਂ ਨਾਲ ਗੱਲਬਾਤ ਕਰ ਰਹੀ ਹੈ, ਉਹਦੇ ਵਿੱਚ ਜਿਹੜੀ ਨੈਗੋਸ਼ੀਏਟਡ ਟਰਮਸ ਤੇ ਜੋ ਵੀ ਹੋਊਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ।
ਤਾਂ ਇੱਕ ਤਾਂ ਜਿਹੜਾ ਕੰਪਨੀ ਵੱਲੋਂ ਮੁਆਵਜ਼ੇ ਦੀ ਗੱਲ, ਕੰਪਨੀ ਤੇ ਕਿਸਾਨਾਂ ਦੇ ਵਿਚਾਲੇ ਜਿਹੜਾ ਹੈਗਾ ਇੱਕ ਪ੍ਰਸ਼ਾਸਨ ਹੈਗਾ, ਉਹ ਗੱਲਬਾਤ ਚੱਲ ਰਹੀ ਹੈ ਕਿ ਮੁਆਵਜ਼ਾ ਜਿਹੜਾ ਹੈਗਾ ਕੰਪਨੀ ਵੱਲੋਂ ਦਵਾਇਆ ਜਾਊਗਾ। ਸੋ ਪ੍ਰੋਸੈਸ ਹੁੰਦਾ ਹੈਗਾ, ਪ੍ਰੋਸੈਸ ਚੱਲ ਰਿਹਾ। ਤੇ ਦੂਜਾ ਜਿਹੜਾ ਹੈਗਾ ਇੱਕ ਕਿਸਾਨਾਂ ਦੀ ਹੋਰ ਮੰਗ ਸੀਗੀ ਸਾਡੀ ਵੀ ਬੰਦੇ ਛੱਡੇ ਜਾਣ ਤੇ ਇੱਕ ਸਾਡਾ ਸਮਾਨ ਜਿਹੜਾ ਜ਼ਬਤ ਕੀਤਾ ਉਹ ਵਾਪਸ ਕੀਤਾ ਜਾਵੇ। ਉਹਦੇ ਵਾਸਤੇ ਵੀ ਇੱਕ ਟੀਮ ਜਿਹੜੀ ਕਿ ਅਲੱਗ ਪ੍ਰਸ਼ਾਸਨ ਦੀ ਕੰਮ ਕਰ ਰਹੀ ਹੈ, ਉਹ ਵੀ ਉਮੀਦ ਹੈ ਕਿ ਕੁਛ ਦੇਰ ਤੱਕ ਉਹ ਸੋਲਵ ਹੋ ਜਾਊਗਾ। ਤਾਂ ਇਹ ਜਿਹੜਾ ਹੈਗਾ ਕੰਮ ਫਿਰ ਜਾਰੀ ਹੋਊਗਾ। ਹੁਣ ਦੇਖਦੇ ਹਾਂ, ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੁੜੇ ਤੁਹਾਡੇ ਆਪਣੇ ਚੈਨਲ Panj Pani Tv ਨਾਲ। ਜੈ ਹਿੰਦ, ਜੈ ਭਾਰਤ। ਇੱਕ।